ਜਸਵੰਤ ਸਿੰਘ ਕੰਵਲ ਦਾ ਲਿਖਿਆ novel ਮਿੱਤਰ ਪਿਆਰੇ ਨੂੰ, ਭਾਗ 26ਵਾਂ, ਅੰਕ 26ਵਾਂ। ਕਈ ਮਹੀਨੇ ਹੋਰ ਲੰਘ ਗਏ। ਜ਼ਿੰਦਗੀ ਦੁਆਲੇ ਚਾਰ ਦੀਵਾਰੀ ਉਸਰਦੀ ਗਈ। ਦੁਪਹਿਰਾਂ ਵਿੱਚੋਂ ਵੀ ਮੇਰੇ ਨਾਲ ਦੁਆਲੇ ਗਾੜ੍ਹਾ ਹਨੇਰਾ ਰਹਿੰਦਾ। ਕਦੇ ਯਾਰਾਂ ਦੀ, ਕਦੇ ਯਾਦਾਂ ਦੀ ਬੱਦਲਵਾਈ ਵਿੱਚ ਮੇਰਾ ਟਟੋਲਦਾ ਹੱਥ ਤੁਹਾਡੇ ਹੱਥ ਨੂੰ ਜਾ ਛੂੰਹਦਾ ਤਾਂ ਕੋਈ ਥਰੰਦੀ ਬਿਜਲੀ ਕੁੱਦ ਜਾਂਦੀ। ਤੁਹਾਡਾ ਹੱਥ ਫੜਿਆ ਹਨੇਰਾ ਮੁੱਕ ਜਾਂਦਾ। ਜਦੋਂ ਜਰਵਾਨੇ ਤੁਹਾਡੇ ਨਾਂ ਦੀ ਮੋਮਬੱਤੀ ਵੀ ਮੇਰੇ ਹੱਥੋਂ ਖੋਹ ਲੈਂਦੇ, ਪਰ ਉਮਰ ਨਾ ਮੁੱਕਣੀ ਰਾਤ ਹੋ ਜਾਂਦੀ। ਜੰਗੀਰੋ ਨੇ ਮੇਰੇ ਕਣ-ਕਣ ਮਿੱਥ ਸੁੱਟਿਆ ਸੀ। ਇਸ ਤਰ੍ਹਾਂ ਦੀ ਹਾਰ ਜਿੰਦ ਨੇ ਕਦੀ ਨਹੀਂ ਮੰਨੀ ਸੀ। ਇਸ ਹਾਰ ਦੇ ਹਨੇਰੇ ਵਿੱਚ ਜਦ ਮੈਂ ਤੁਹਾਨੂੰ ਤੁਹਾਡਾ ਮੂੰਹ ਨਹੀਂ ਦਿਸਦਾ ਸੀ, ਤਦ ਬਾਕੀ ਸੰਸਾਰ ਚੱਲ ਰਿਹਾ ਹੈ ਜਾਂ ਨਹੀਂ, ਮੇਰੇ ਜਾਣੇ ਵਲਾ। ਨਾ ਪਟਿਆਲਾ ਚੰਗਾ ਲੱਗਦਾ ਸੀ ਤੇ ਨਾ ਹੀ ਮਾਜਰੀ। ਜੀਅ ਕਰਦਾ ਸੀ ਕੋਈ ਹੱਥ ਫੜ ਕੇ ਕਿਧਰੇ ਲੈ ਤੁਰੇ ਅਤੇ ਤੁਰੀ ਜਾਂਦੀ ਦਾ ਹੀ ਦਮ ਨਿਕਲ ਜਾਵੇ। ਜਦੋਂ ਕਦੇ ਤੁਹਾਡਾ ਚਿੱਠੀ-ਚੀਰਾ ਚਾਚੇ ਹੱਥ ਆਉਂਦਾ, ਉਸ ਵਿੱਚ ਲਿਖਿਆ ਸਾਰ ਹੁੰਦਾ, ਭੱਜ ਜਾਣਾ ਮਰਦਾਂ ਨੂੰ ਮਿਹਣਾ, ਡੁੱਬ ਜਾਣਾ ਮੱਛੀਆਂ ਨੂੰ। ਤੁਸੀਂ ਜਿਊਣ ਉੱਤੇ ਜ਼ੋਰ ਦਿੱਤਾ ਹੁੰਦਾ। ਜਿਹੜਾ ਕਸਾਂਗਾਂ ਦਾ ਵਿੰਗ ਨਹੀਂ ਸਹਿਣਾ ਸੀ, ਹੁਣ ਤਾਂ ਉਹ ਸਹਿ ਲਿਆ। ਘਿਰ-ਘਿਰ ਪੈਂਦੀ ਇਸ ਰੇਤ ਦੀ ਕੰਧ ਨੂੰ ਕਾਹਦਾ ਥੰਮ੍ਹ ਦਿੰਦੀ। ਇਹ ਤਾਂ ਮੈਨੂੰ ਚਿਰੋਕਾ ਨਿਸ਼ਚਾ ਹੋ ਚੁੱਕਾ ਸੀ। ਬਹੁਤਾ ਸਮਾਂ ਜੀਣ ਨਹੀਂ ਲੱਗੀ, ਪਰ ਇੱਕ ਹਸਰਤ ਮਰਨਾ ਤੁਹਾਡੇ ਹੱਥਾਂ ਵਿੱਚ ਚਾਹੁੰਦੀ ਸਾਂ। ਵੇਖੋ ਨਾ ਲਾਲ ਜੀ, ਮਰਦੀ-ਮਰਦੀ ਜਿੰਦ ਵੀ ਆਸ ਦੀ ਇੱਕ ਅੱਧ ਤੰਦ ਰੱਖਦੀ ਹੈ। ਤੁਹਾਡਾ ਫਿਰ ਪੱਤਰ ਆਉਂਦਾ, ਸਿਦਕ ਸੂਲੀ ਚੜ੍ਹਦਾ ਹੈ, ਫ਼ਰਜ਼ ਜੀਂਦਾ ਮਰਦਾ ਹੈ, ਕੁਰਬਾਨੀਆਂ ਪਿਆਰ ਦੀ ਮਾਂ ਬਣਦੀ ਹੈ। ਆਪਣਾ ਹੱਕ ਵੀ ਵੰਡ ਜਾਣ ਵਾਲਾ ਇਤਿਹਾਸ ਵਿੱਚ ਮਹਾਨ ਹੁੰਦਾ ਹੈ। ਲਾਲਣਾ ਮੇਰੀ ਤੀਵੀਂ ਮਾਨੀ ਤੁਹਾਡੇ ਜਿੰਨਾ ਪੜ੍ਹੀ ਵੀ ਨਹੀਂ, ਪਰ ਤੁਹਾਨੂੰ ਕਿਵੇਂ ਸਮਝਾਵਾਂ, ਮਹਾਨਤਾਵਾਂ ਨੂੰ ਫੜਨਾ ਛਾਵਾਂ ਨੂੰ ਫੜਨਾ ਏ। ਇਹ ਟਾਕੀਆਂ ਲੱਗਾ ਇਤਿਹਾਸ ਸਮਾਜ ਦਾ ਕੀ ਸੰਵਾਰੇਗਾ, ਪਰ ਤੁਹਾਡੀ ਰਜ਼ਾ ਵਿੱਚ ਰਹਿਣਾ ਸੀ, ਸੋ ਸਿਦਕ ਸੂਲੀ ਚੜ੍ਹਿਆ ਰਿਹਾ। ਮਨਸੂਰ ਵਾਂਗ ਹਾਲ ਦੁਹਾਈ ਨਹੀਂ ਪਾਈ। ਅੱਖਾਂ ਮੀਟਦੀ ਸਾਂ ਕਿ ਜਹਾਨ ਮੁੱਕ ਜਾਵੇ, ਹਉਕਾ ਖਿੱਚਦੀ ਸਾਂ ਕਿ ਜਿੰਦ ਮੁੱਕ ਸੁੱਕ ਜਾਵੇ, ਪਰ ਸਭ ਕੁਝ ਕਾਇਮ ਦਾਇਮ ਦਿਸਦਾ। ਸੂਲਾਂ ਤਿੱਖੀਆਂ, ਨਾਗ ਜ਼ਹਿਰੀਲੇ ਮੇਰਾ ਸਾਕ ਕਬੀਲਾ ਸਨ। ਇੱਕ ਮੈਨੂੰ ਹੋਰ ਵਹਿਮ ਹੋ ਗਿਆ ਸੀ ਕਿ ਜਦ ਬੈਂਕ ਬੈਲੈਂਸ ਖ਼ਤਮ ਹੋ ਗਿਆ, ਨਾਲ ਹੀ ਮੇਰਾ ਭੋਗ ਪੈ ਜਾਣਾ ਏ। ਜਿਉਂ-ਜਿਉਂ ਉਹ ਥੋੜ੍ਹਾ ਹੋ ਰਿਹਾ ਸੀ, ਤਿਉਂ-ਤਿਉਂ ਹੀ ਜਿੰਦ ਘਟ ਰਹੀ ਸੀ।
32,000 ਦੀ ਰਕਮ ਵਿੱਚੋਂ ਕੁੱਲ 2,500 ਰਹਿ ਗਿਆ ਸੀ। ਰੱਬ ਜਾਣੇ 2.5 ਸਾਲ ਜੀਵਾਂ ਕਿ 2.5 ਮਹੀਨੇ। ਮੇਰਾ ਦਿਮਾਗ਼ ਵਿੱਚ ਢਾਈਆਂ ਚੱਲ ਪਿਆ ਸੀ। ਆਪਣੀਆਂ ਤੇ ਕੁਝ ਨਾ ਸਰਨ ਵਾਲੀਆਂ ਘਰ ਦੀਆਂ ਲੋੜਾਂ ਨੇ ਰਕਮ ਭੋਰ ਦਿੱਤੀ ਸੀ। ਹਾਕਮ ਸਿੰਘ ਨੇ ਕਦੇ ਸਹੁੰ ਖਾਣ ਨੂੰ ਵੀ ਮੈਨੂੰ ਪੈਸਾ ਨਹੀਂ ਸੀ ਦਿੱਤਾ। ਇੱਕ ਸਮਾਂ ਸੀ ਜਦ ਮੈਨੂੰ ਆਪਣੀ ਪੂੰਜੀ ਦਾ ਮਾਣ ਸੀ। ਉਹ ਮਾਣ ਤਾਂ ਜ਼ਰੂਰ ਪਤਲਾ ਪੈ ਗਿਆ, ਪਰ ਅਕੜੇਵਾਂ ਹਾਲੇ ਵੀ ਨਹੀਂ ਗਿਆ ਸੀ। ਮੈਂ ਮੂੰਹ ਪਾੜ ਕੇ ਉਸ ਕੋਲੋਂ ਕੁਝ ਨਹੀਂ ਮੰਗ ਸਕਦੀ ਸਾਂ। ਮੰਗ ਲੈਣ ਨਾਲ ਮੇਰਾ ਸਭ ਕੁਝ ਹੀ ਮਿੱਟੀ ਹੁੰਦਾ ਸੀ। ਉਹਦੀ ਹਰ ਹਾਕਮੀ ਮੇਰੇ ਉੱਤੇ ਕਾਨੀ ਪਾਉਂਦੀ ਸੀ। ਮੈਂ ਰੰਗੜ ਵਾਂਗ ਚੱਕੀ ਵੀ ਪੀਂਹਦੀ ਸਾਂ ਤੇ ਰੰਗੜਾਊ ਵਾਲੀ ਲੱਤ ਵੀ ਮੰਜੇ ਉੱਤੇ ਰੱਖਦੀ ਸਾਂ। ਦਿਨ ਧੱਕੇ ਮਰਿਆਂ ਵੀ ਨਹੀਂ ਬੀਤਦੇ ਸਨ। ਮੇਰੀ ਇੱਕ ਖ਼ਵਾਹਿਸ਼ ਸੀ, ਉਮਰ ਛੇਤੀ ਬੀਤ ਜਾਵੇ। ਮੈਂ ਬਹੁਤਾ ਕੁਝ ਮੌਤ ਬਾਰੇ ਪੜ੍ਹਦੀ ਸਾਂ। ਦਰਦਨਾਕ ਤੇ ਬਿਰਹਾ ਉਂਗਲ ਦੇ ਨਾਵਲ ਮੈਨੂੰ ਚੰਗੇ ਲੱਗਦੇ। ਪੜ੍ਹਦੀ ਪੜ੍ਹਦੀ ਵਿਚਾਰਾਂ ਵਿੱਚ ਰੁੜ੍ਹ ਜਾਂਦੀ। ਤੁਰਦੀ-ਤੁਰਦੀ ਤੁਹਾਡੇ ਖੂਹ ਉੱਤੇ ਪੁੱਜ ਜਾਂਦੀ, ਜਿੱਥੋਂ ਘੁੱਟ ਪਾਣੀ ਨਸੀਬ ਨਹੀਂ ਹੋਇਆ ਸੀ। ਤੁਹਾਨੂੰ ਟਰੈਕਟਰ ਤੋਂ ਲਾਹ ਕੇ ਆਖਦੀ, ਆਓ ਮੈਨੂੰ ਮਿਲ ਲਵੋ। ਪਰ ਤੁਹਾਨੂੰ ਕਿਤੋਂ ਨਾ ਮਿਲਾਂਗੀ। ਤੈਨੂੰ ਮੇਰੀ ਮਿੱਟੀ ਵੀ ਕਿਸੇ ਨਹੀਂ ਦੇਣੀ। ਤੁਹਾਡੀ ਥੋੜ੍ਹੀ ਜਿੰਨੀ ਵੀ ਸੇਵਾ ਨਾ ਕਰ ਸਕੀ, ਉਮਰ ਦਾ ਸਾਥ ਨਾ ਨਿਭਾ ਸਕੀ, ਮੁਆਫ਼ ਕਰ ਦੇਣਾ। ਕੋਈ ਮੜ੍ਹੀ ਨਹੀਂ ਚਾਹੀਦੀ, ਨਾ ਦੀਵਾ, ਬੱਸ ਖੁਸ਼ ਰਹਿਣਾ ਤੇ ਯਾਦ ਕਰਕੇ ਸਿਹਤ ਨਾ ਗਾਲਣਾ। ਹੋ ਸਕੇ ਤਾਂ ਚਾਚੇ ਦੀ ਸੁੱਧ ਲੈਂਦੇ ਰਹਿਣਾ। ਚਲੋ ਰਹਿਣ ਦਿਓ, ਆਪੇ ਰੁਲ-ਖੁਲ ਕੇ ਮੇਰੇ ਰਾਹੀਂ ਆ ਜਾਵਣਗੇ। ਉਸ ਦਰਵੇਸ਼ ਦਾ ਮੇਰੇ ਜੁੰਮੇ ਕਰਜ਼ਾ ਰਹਿ ਗਿਆ ਏ। ਮੇਰੀ ਹਸਰਤ ਨੂੰ ਹੋਰ ਕੋਈ ਜਨਮ ਨਹੀਂ ਚਾਹੀਦਾ। ਕਿੰਨਾ-ਕਿੰਨਾ ਚਿਰ ਹੀ ਇਸ ਤਰ੍ਹਾਂ ਬੀਤਦੀ ਸੀ। ਮੇਰੀ ਤਿੰਨ ਚੌਥਾਈ ਇਸ ਤਰ੍ਹਾਂ ਬੀਤੀ ਸੀ। ਅਸਲ ਵਿੱਚ ਇਹ ਰੰਗਲੀ ਕਲਪਨਾ ਹੀ ਮਰਨ ਨਹੀਂ ਦਿੰਦੀ, ਉਮਰ ਦੇ ਟੁੱਟਦੇ ਤੰਦ ਨੂੰ ਹੋਰ ਲੰਬਾ ਖਿੱਚ ਦਿੰਦੀ। ਮੇਰੀ ਆਪਣੀ ਮਰਜ਼ੀ ਕੋਈ ਨਹੀਂ ਸੀ। ਤੁਹਾਡਾ ਅਤੇ ਕੁਦਰਤ ਦਾ ਬੋਝਾ ਮੈਂ ਨਿਤਾਨੀ ਪਿੱਠ ਉੱਤੇ ਚੁੱਕੀ ਫਿਰਦੀ ਸਾਂ। ਮੜਕ ਨਾਲ ਤੁਰਨਾ ਨਸੀਬ ਵਿੱਚ ਨਹੀਂ ਸੀ। ਮੈਨੂੰ ਤੁਰਨਾ ਮਿਲਦਾ, ਮੈਂ ਸੱਸੀ ਨੂੰ ਪਿਛਾਂਹ ਸੁੱਟ ਜਾਂਦੀ, ਪਰ ਮੈਂ ਤਾਂ ਖਿੱਚਦੀ ਹੀ ਰਹੀ ਸਾਂ। ਹੁਣ ਦਾ ਮਨ ਬਹਾਨਾ ਲੱਭਦਾ ਸੀ ਕਿਸੇ ਖੂਹ ਟੋਭੇ ਡਿੱਗ ਪੈਣ ਲਈ। ਹਰ ਮਹੀਨੇ ਚਾਚਾ ਤੁਹਾਡਾ ਕੋਈ ਨਾ ਕੋਈ ਚੇਤਾਵਨੀ ਪੱਤਰ ਲੈ ਆਉਂਦਾ। ਇਸ ਰੱਬ ਰਜ਼ਾਈ ਨੂੰ ਸਾਡੇ ਰਾਹਾਂ ਦੀ ਧੂੜ ਨੇ ਧੌਲਧਾਰ ਕਰ ਦਿੱਤਾ। ਇਹ ਸਾਨੂੰ ਕਿਉਂ ਨਹੀਂ ਮਨੋਂ ਵਗਾਹ ਮਾਰਦਾ ਸੀ। ਖ਼ਬਰੇ ਇਹ ਵੀ ਕਿਸੇ ਕਰਜ਼ੇ ਦਾ ਮਾਰਿਆ ਸੀ। ਰੱਬ ਕਿਸੇ ਨਾਲ ਕਿਸੇ ਦਾ ਦੇਣ ਦੇਣਾ ਨਾ ਹੋਵੇ। ਇਹ ਦੇਣਾ ਜਿੰਦਾਂ ਵਿਚਕਾਰ ਰਿਸ਼ਤਾ ਜੋੜਦਾ ਸੀ। ਰਿਸ਼ਤਾ ਸਮਾਜ ਥੱਪਦਾ ਹੈ, ਪਰ ਸਮਾਜ ਜਵਾਨ ਹੋ ਕੇ ਜਿੰਦਾਂ ਲਈ ਸੂਲੀਆਂ ਗੱਡਦਾ ਏ। ਕਿਤਾਬ ਮੇਰੇ ਪੱਟਾਂ ਉੱਤੇ ਖੁੱਲ੍ਹੀ ਰਹਿੰਦੀ, ਮਨ ਦੀ ਪੁਸਤਕ ਦਾ ਪਾਠ ਜਾਰੀ ਰਹਿੰਦਾ। ਇਸ ਤਰ੍ਹਾਂ ਦੀ ਮਗਨਤਾ ਨੂੰ ਇੱਕ ਦਿਨ ਚਾਚੇ ਨੇ ਆ ਤੋੜਿਆ, "ਜੰਗੀਰੋ ਕੋਲ ਮੁੰਡਾ ਏ।
ਉਸ ਦੀਆਂ ਮੁੱਛਾਂ ਚੜ੍ਹਦੇ ਸੂਰਜ ਦੀਆਂ ਕਿਰਨਾਂ ਵਾਂਗ ਤਿੱਖੀਆਂ ਸਨ। ਸੱਚ, ਖ਼ੁਸ਼ੀ ਦਾ ਨੂਰ ਮੇਰੀ ਛਾਤੀ ਵਿੱਚ ਫੈਲ ਗਿਆ। ਰੱਬ ਸੱਚਿਆ ਉਹਨੂੰ ਭਾਗ ਲਾਏ, ਉਮਰ ਦੇਈਂ, ਚੜ੍ਹਦਾ ਸੂਰਜ ਬਖ਼ਸ਼ੀਂ, ਪਰ ਇੱਕ ਦੀਪ ਨਾ ਬਣਾਈਂ। ਅਰਗਵਾਨੀ ਕਿਰਨਾਂ ਦਾ ਜਾਲ ਮੇਰੇ ਦੁਆਲੇ ਸੁਰਖ਼ ਸੀਖਾ ਹੋ ਗਿਆ। ਕਾਸ਼, ਉਸ ਨੰਨ੍ਹੇ ਨਵਦੀਪ ਦੀ ਕਿਸਮਤ ਲਿਖਣ ਲਈ ਵਿਧਮਾਤਾ ਦੀ ਥਾਂ ਦੋ ਪਲ ਮੈਂ ਬਹਿ ਸਕਦੀ। ਮੈਨੂੰ ਜਾਪਿਆ ਜਿਵੇਂ ਵਿਧਮਾਤਾ ਨੇ ਮੇਰੀ ਸੁਣ ਕੇ ਗੱਦੀ ਛੱਡ ਦਿੱਤੀ ਹੈ। ਮੈਂ ਸੁਨਹਿਰੀ ਸਿਆਹੀ ਵਿੱਚ ਕਲਮ ਡੋਬ ਕੇ ਚਾਂਦੀ ਦਾ ਵਰਕਾ ਭਰਨ ਹੀ ਲੱਗੀ ਸਾਂ ਕਿ ਕੜਕਵਾਂ ਬੋਲ ਸੁਣਿਆ, "ਨਹੀਂ।" ਮੇਰੇ ਸਾਹਮਣੇ ਜੰਗੀਰੋ ਭਭੂਤਰੀ ਖਲੋਤੀ ਸੀ। ਜਿਵੇਂ ਕਿਵੇਂ ਘਸਿਆ ਚਿਹਰਾ, "ਮੈਂ ਆਪਣੇ ਬੱਚੇ ਦੇ ਲੇਖ ਤੇਰੇ ਕੋਲੋਂ ਨਹੀਂ ਲਿਖਾਉਣੇ।" ਚਾਂਦੀ ਦੇ ਪੱਤਰ ਉੱਤੇ ਅੱਖਰ ਦੀ ਥਾਂ ਸੁਨਹਿਰੀ ਧੱਬਾ ਪੈ ਗਿਆ। ਓ ਇੰਨੀ ਬੇਸਾਹੀ, ਇੰਨੀ ਬੇਦਰਦੀ। ਚਹਿਚਹਾ ਮੈਂ ਇੰਨੀ ਹੋ ਨਹੀਂ ਗਈ ਸੀ। ਮੈਂ ਆਪਣੇ ਨੂੰ ਸ਼ੁਭ ਕਾਮਨਾ ਵੀ ਨਹੀਂ ਦੇ ਸਕਦੀ। ਜਾਣਨ ਵਾਲੀਏ, ਤੈਨੂੰ ਦੋਸ਼ ਦੇਣ ਦਾ ਕੀ ਫ਼ਾਇਦਾ? ਹੁਣ ਨਵਦੀਪ ਲਈ ਕੱਪੜੇ ਭੇਜਣ ਦਾ ਹੌਸਲਾ ਕਿੱਥੋਂ ਲਿਆਉਂਦੀ? ਮੋਹ ਪੈਰ-ਪੈਰ ਉੱਤੇ ਬੇਇੱਜ਼ਤੀ ਕਰਵਾਉਂਦਾ ਸੀ। ਮੈਂ ਕੱਪੜੇ ਬੀਜੀ ਨੂੰ ਭੇਜ ਦਿੱਤੇ। 21 ਰੁਪਏ ਅਤੇ ਇੱਕ ਸੋਨੇ ਦਾ ਪਾਨ-ਪੱਤਾ ਨਾਲ ਤੋਰਿਆ। ਇਹ ਸਭ ਕੁਝ ਮੈਂ ਆਪ ਨੁਹਾ-ਧੁਹਾ ਕੇ ਉਹਦੇ ਗਲ ਪਾਉਣਾ ਚਾਹੁੰਦੀ ਸਾਂ। ਫੇਰ, ਫੇਰ ਮੇਰੇ ਅੰਦਰ ਮੇਰਾ ਮਾਰਿਆ ਬੱਚਾ ਤੜਫ਼ ਪਿਆ। ਭੀੜ ਦੀ ਇੱਕ ਲੰਬੀ ਵਲੇਟਣੀ ਵਿੱਚ ਮੈਂ ਇਕੱਠੀ ਹੁੰਦੀ ਗਈ। ਸਾਰਾ ਗੁਸਲਖ਼ਾਨਾ ਖ਼ੂਨ ਨਾਲ ਭਰ ਗਿਆ। ਇਹ ਤਕਲੀਫ਼ ਮੈਨੂੰ ਇੱਕ ਤਰ੍ਹਾਂ ਸਦਾ ਦਾ ਰੋਗ ਚੁੰਬੜ ਗਈ ਸੀ। ਸੋਹੇ ਤੇ ਭਰੇ ਚਿਹਰੇ ਵਿੱਚ ਹੁਣ ਖ਼ੂਨ ਦੀ ਬੂੰਦ ਨਹੀਂ ਸੀ ਰਹੀ। ਮੈਂ ਪੀੜ ਸਹਿਣ ਵਾਲਾ ਅਨੁਭਵ ਹੋਰ ਤਿੱਖਾ ਅਤੇ ਵਿਸ਼ਾਲ ਹੁੰਦਾ ਗਿਆ। ਦਿਨ ਬੜੇ ਉਦਾਸ ਤੇ ਬੇਰੌਣਕ ਸਨ। ਹਾਕਮ ਸਿੰਘ ਨਾਲ ਕਈ ਵਾਰ ਲੜਾਈ ਹੋ ਚੁੱਕੀ ਸੀ। ਉਹ ਜਦੋਂ ਵੀ ਹੱਥਲ ਹੁੰਦਾ, ਪੈਸਿਆਂ ਦੀ ਮੰਗ ਕਰਦਾ। ਮੇਰੇ ਕੋਲੋਂ ਅੱਗੋਂ ਟਕੇ ਵਰਗਾ ਜਵਾਬ ਹੁੰਦਾ। ਨਰਮ ਗਾਲ੍ਹਾਂ ਤੋਂ ਸ਼ੁਰੂ ਹੋ ਕੇ ਗੱਲ ਚਪੇੜਾਂ ਉੱਤੇ ਜਾ ਮੁੱਕਦੀ। ਗੱਲ੍ਹਾਂ ਅਤੇ ਚਪੇੜਾਂ ਰੂਹ ਨੂੰ ਸਾੜਨ ਵਾਲੇ ਬੋਲਾਂ ਨਾਲੋਂ ਸਹਿਣੀਆਂ ਔਖੀਆਂ ਨਹੀਂ ਹੁੰਦੀਆਂ। ਇਹ ਮੇਰਾ ਨਿੱਜੀ ਤਜਰਬਾ ਹੈ। ਪਹਿਲੋਂ-ਪਹਿਲ ਇੱਕ ਤਲਖ਼ੀ ਵਿੱਚ ਮੇਰੇ ਵਿਚਾਰਾਂ ਨੂੰ ਉੱਪਰ ਛੱਲ ਆਈ। ਇਸ ਪਿੱਛੋਂ ਤਾਂ ਇੱਕ ਰਟਣ ਪੈ ਗਿਆ। ਸਹਿਣਾ ਇੱਕ ਆਦਤ ਬਣ ਗਈ। ਇੱਕ ਦਿਨ ਹਾਕਮ ਸਿੰਘ ਨੇ 1000 ਦਾ ਚੈੱਕ ਭਰ ਕੇ ਦਸਤਖ਼ਤਾਂ ਲਈ ਮੇਰੇ ਅੱਗੇ ਕਰ ਦਿੱਤਾ। ਮੈਂ ਇੰਨੀ ਕੂਲੀ ਨਹੀਂ ਸਾਂ। ਕਲਮ ਚੁੱਕ ਕੇ ਚੈੱਕ ਕਰਾਸ ਕਰ ਦਿੱਤਾ। ਉਸ ਮੇਰੇ ਧੌਲ ਧਰ ਦਿੱਤੀ ਤੇ ਮੈਂ ਮੂੰਹ ਪਰਨੇ ਕੋਚ ਵਿੱਚ ਜਾ ਡਿੱਗੀ। ਫਿਰ ਉੱਠੀ ਨਹੀਂ, ਉਸ ਤਰ੍ਹਾਂ ਹੀ ਪਈ ਰਹੀ। ਚੀਕਣਾ ਤੇ ਘਬਰਾਉਣਾ ਬੁਜ਼ਦਿਲੀ ਵਿਖਾਉਣਾ ਹੁੰਦਾ ਹੈ। ਇੱਕ ਬੁਜ਼ਦਿਲ ਨੂੰ ਕੋਈ ਵੀ ਘੋੜੀ ਬਣਾ ਸਕਦਾ ਹੈ। ਜਿੱਥੇ ਯਾਰ ਲੋਕ ਅੜਦੇ ਸਨ, ਪੂਰੇ ਅੜਦੇ ਸਨ। ਜਿੱਥੇ ਨਹੀਂ ਅੜਦੇ ਸਨ, ਘੋੜੇ ਦੇ ਸੁੰਮਾਂ ਹੇਠ ਆਪਾ ਦੇ ਜਾਂਦੇ ਸਨ। ਹਾਕਮ ਸਿੰਘ ਗਏ ਨੂੰ 4 ਦਿਨ ਹੋ ਗਏ ਸਨ। ਮੂੰਹ ਹਨੇਰੇ ਹੀ ਕੰਧਾਂ ਟੱਪ ਕੇ ਪੁਲਿਸ ਦੀ ਇੱਕ ਧੜ ਅੰਦਰ ਆ ਵੜੀ। ਪਹਿਲੋਂ ਮੈਂ ਬਹੁਤ ਡਰੀ ਤੇ ਘਬਰਾਈ। ਮੇਰਾ ਖ਼ਿਆਲ ਸੀ ਗੁਰਲਾਲ ਬੰਦੇ ਲੈ ਕੇ ਆ ਗਿਆ ਹੈ। ਪਰ ਪੁਲਿਸ ਨੂੰ ਦੇਖ ਕੇ ਮੇਰੇ ਚੜ੍ਹੇ ਸਾਹ ਉਤਰ ਆਏ।
ਪੁਲਿਸ ਨੇ ਹੇਠਲੇ ਸਭ ਜਿੰਦਰੇ ਖੁਲ੍ਹਵਾਏ। ਮੈਂ ਸਭ ਕੁਝ ਸਮਝ ਗਈ। ਸਿਪਾਹੀਆਂ ਚੱਪਾ-ਚੱਪਾ ਟੋਹ ਮਾਰਿਆ। ਉਹਨਾਂ ਨੂੰ ਕੋਈ ਚੀਜ਼ ਨਾ ਲੱਭੀ। ਥਾਣੇਦਾਰ ਡਰਾਇੰਗ ਰੂਮ ਵਿੱਚ ਡਟ ਕੇ ਬਹਿ ਗਿਆ, ਜਿਵੇਂ ਆਪਣਾ ਹੀ ਘਰ ਹੋਵੇ। ਉਸ ਬੇਪਰਵਾਹੀ ਨਾਲ ਬੂਟਾਂ ਦੀ ਮਿੱਟੀ ਬੈਂਤ ਮਾਰ-ਮਾਰ ਝਾੜੀ। ਮੈਨੂੰ ਬੁਲਾ ਕੇ ਪੁੱਛਿਆ, "ਤੇਰਾ ਖਸਮ ਕਿੱਥੇ ਗਿਆ ਹੋਇਆ?" ਉਸ ਦੀਆਂ ਅੱਖਾਂ ਬਲਦੀਆਂ ਸੀਖਾਂ ਵਾਂਗ ਮੇਰੇ ਤੱਕ ਪੁੱਜ ਰਹੀਆਂ ਸਨ। "ਪਤਾ ਨਹੀਂ।" "ਕਿਉਂ ਪਤਾ ਨਹੀਂ? ਦੱਸ ਕੇ ਨਹੀਂ ਗਿਆ? ਤੂੰ ਵੀ ਫੇਰੇ ਨੂੰ ਜਾਂਦੀ ਹੁੰਦੀ ਏਂ।" ਉਹਦੀਆਂ ਟੇਢੀ ਮੁੱਛਾਂ ਮੁਸਕਾਈਆਂ। "ਕਾਹਦੇ ਫੇਰੇ?" ਮੈਨੂੰ ਰੋਹ ਚੜ੍ਹ ਗਿਆ। "ਜਿਹੜੇ ਫੇਰੇ ਤੇਰੇ ਮਾਲਕ ਲਿਆਉਂਦਾ ਏ।" ਉਸ ਬੈਂਤ ਦਾ ਡੰਡਾ ਆਪਣੀ ਪਿੰਜਣੀ ਉੱਤੇ ਮਾਰਿਆ। "ਮੈਨੂੰ ਕੁਝ ਨਹੀਂ ਪਤਾ। ਮੇਰਾ ਇਹਨਾਂ ਗੱਲਾਂ ਨਾਲ ਕੋਈ ਵਾਸਤਾ ਨਹੀਂ।" ਮੈਂ ਆਪਣੇ ਵੱਲੋਂ ਠੋਕਵਾਂ ਉੱਤਰ ਦਿੱਤਾ। "ਸਾਡਾ ਮੁਖ਼ਬਰ ਤੁਹਾਨੂੰ ਦੋ ਵਾਰੀ ਦਿੱਲੀ ਗਈ ਦੱਸਦਾ ਏ। ਜਿਸ ਹੋਟਲ ਰਹੀ ਏਂ, ਉਹ ਥਾਂ ਵੀ ਸਾਬਤ ਕਰ ਸਕਦਾ ਏ।" ਥਾਣੇਦਾਰ ਨੇ ਪੂਰੀ ਤਸੱਲੀ ਨਾਲ ਆਖਿਆ, "ਭਰਾਵਾ, ਮੈਂ ਤਾਂ ਦਿੱਲੀ ਕੇਵਲ ਨਕਸ਼ੇ ਉੱਤੇ ਹੀ ਵੇਖੀ ਏ।" ਮੈਂ ਉਹਦੇ ਤੇ ਉਹਦੇ ਮੁਖ਼ਬਰ ਦਾ ਮਖੌਲ ਉਡਾਇਆ। "ਤੇਰੇ ਮਾਲਕ ਨੇ ਸ਼ਾਇਦ ਨਕਸ਼ੇ 'ਤੇ ਵੀ ਨਾ ਵੇਖੀ ਹੋਵੇ।" ਉਹਦੇ ਨਾਲ ਖਲੋਤੇ ਸਿਪਾਹੀ ਵੀ ਹੱਸ ਪਏ। "ਉਹ ਰਾਤ ਦਾ ਹਵਾਲਾਤ ਵਿੱਚ ਐ। ਦਰਸ਼ਨ ਕਰਨ ਆਇਆ ਤਾਂ ਆ ਜਾਈਂ।" ਇੰਨੀ ਕਹਿ ਕੇ ਉਹ ਉੱਠ ਪਿਆ ਤੇ ਇੱਕ-ਇੱਕ ਕਰਕੇ ਸਾਰੇ ਸਿਪਾਹੀ ਤੁਰ ਪਏ। ਉਹਨਾਂ ਦੇ ਆਖ਼ਰੀ ਧੱਕੇ ਨਾਲ ਮੇਰੀ ਸੁਰਤ ਦੇ ਪੈਰ ਉੱਖੜ ਗਏ। ਹੁਣ ਕੀ ਕਰਾਂ? ਭੈਭੀਤ ਹੋਈ ਨੂੰ ਕੁਝ ਨਹੀਂ ਸੁੱਝਦਾ ਸੀ। ਚੰਗਾ ਭਲਾ ਘਰ ਇੱਕ ਓਪਰਾ ਹੋ ਗਿਆ। ਫਿਰ ਸੋਚਿਆ, ਉਹਦੇ ਅੰਦਰ ਤੇ ਬਾਹਰ ਰਹਿਣ ਨਾਲ ਮੈਨੂੰ ਕੀ ਕੀ ਫ਼ਰਕ ਪੈਂਦਾ ਏ? ਮਰੇ ਪਿਆ ਅੰਦਰੇ। ਮੈਂ ਇਹ ਗੱਲ ਦਿਮਾਗ਼ ਵਿੱਚੋਂ ਕੱਢਣੀ ਚਾਹੀ। ਉਹਦੀ ਲੜਾਈ, ਗਾਲ੍ਹਾਂ ਤੇ ਚਪੇੜਾਂ ਸਭ ਉਂਗਲਾਂ ਵਾਂਗ ਮੇਰੇ ਸਾਹਮਣੇ ਖਲੋ ਗਈਆਂ। ਮੈਂ ਆਪਣੇ ਰੋਜ਼ ਦੇ ਕੰਮ ਵਿੱਚ ਜੁਟ ਗਈ, ਪਰ ਘੜੀ-ਘੜੀ ਹਾਕਮ ਸਿੰਘ ਦੇ ਤਰਲੇ ਲੈਂਦਾ ਮੂੰਹ ਮੇਰੇ ਸਾਹਮਣੇ ਆ ਖਲੋਂਦਾ। ਉਸ ਮਾਰਿਆ ਮੈਨੂੰ ਥੋੜ੍ਹਾ ਸੀ, ਪਰ ਤਰਲੇ ਬਹੁਤੇ ਕੱਢੇ ਸਨ। ਉਹਦੀ ਉਹ ਨਿਮਾਣੀ ਜਿਹੀ ਤਸਵੀਰ ਮੈਨੂੰ ਇੱਕ ਚੀਸ ਦੇ ਜਾਂਦੀ। ਹਿੱਕ ਨੁਹੱਕ ਬਾਰੇ ਵੀ ਮੈਂ ਖਿਝੀ, ਪਰ ਜਾਂਦੀ ਵਾਰ ਮੈਂ ਹਾਕਮ ਸਿੰਘ ਦੇ ਪਿਤਾ ਨੂੰ ਮਿਲਣ ਦਾ ਫ਼ੈਸਲਾ ਕਰ ਲਿਆ। ਮੈਂ ਉਹਨਾਂ ਦੇ ਘਰ ਕਿਵੇਂ ਜਾਂਦੀ? ਮਿੰਨਤਾਂ ਤਰਲਿਆਂ ਦੇ ਬਾਵਜੂਦ ਤਾਂ ਕੁਲਵੀਰ ਦੇ ਵਿਆਹ ਗਈ ਨਹੀਂ ਸੀ। ਗੁਆਂਢਣ ਪਤਾ ਕਰਨ ਗਈ। ਉਸ ਨੂੰ ਸਭ ਹਾਲ ਹਕੀਕਤ ਦੱਸੀ। ਰੱਜੀ ਹਾਕਮ ਸਿੰਘ ਦੀ ਮਾਂ ਕੋਲ ਜਾਣਾ ਮੰਨ ਗਈ, ਪਰ ਝੱਟ ਪਿੱਛੋਂ ਹੀ ਜਾ ਕੇ ਵਾਪਸ ਆ ਗਈ। ਉਹਨਾਂ ਕਿਸੇ ਤਰ੍ਹਾਂ ਦੀ ਮਦਦ ਕਰਨ ਤੋਂ ਨਾਂਹ ਕਰ ਦਿੱਤੀ। ਹੁਣ ਮੈਨੂੰ ਹੋਰ ਸੰਸਾ ਜਾਗ ਪਿਆ। ਹਾਏ ਰੱਬਾ, ਮੈਂ ਉਸ ਬੰਦੇ ਲਈ ਜਾਨ ਸੁਕਾਉਣ ਰਹੀ ਹਾਂ, ਜਿਸ ਕੋਲੋਂ ਜ਼ਿੰਦਗੀ ਵਿੱਚ ਸਭ ਤੋਂ ਵੱਧ ਕਸ਼ਟ ਮਿਲਿਆ। ਮੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ, ਕਾਨੂੰਨ ਤੋੜਨ ਵਾਲੇ ਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ। ਪਰ ਮੈਂ ਬੇਚੈਨ ਕਿਉਂ ਹਾਂ? ਆਪਣਾ ਆਪਾ ਕਿਉਂ ਤੋੜਦੀ ਫਿਰਦੀ ਹਾਂ? ਮੇਰਾ ਉਸ ਨਾਲ ਕੀ ਰਿਸ਼ਤਾ ਹੈ, ਸੰਬੰਧ? ਲੋਕਾਂ ਭਾਣੇ ਉਹ ਕੁਝ ਵੀ ਹੋਵੇ, ਪਰ ਦਿਲ ਦਾ ਕੁਆਰਾ ਸੱਚ ਤਾਂ ਇਹ ਹੈ ਕਿ ਰੂਹ ਨੇ ਕਦੇ ਉਸ ਦਾ ਪਰਛਾਵਾਂ ਵੀ ਨਹੀਂ ਕਬੂਲਿਆ। ਮੈਂ ਉਹਦੇ ਘਰ ਰਹੀ ਹਾਂ। ਖਾਧਾ ਭਾਵੇਂ ਆਪਣਾ ਹੀ ਹੈ, ਜਦੋਂ ਦੁਸ਼ਮਣ ਹੀ ਨਾ ਹੋਵੇ, ਉਸ ਤੋਂ ਬਦਲਾ ਲੈਣਾ ਮਨੁੱਖਤਾ ਨਹੀਂ।
ਭਾਵੇਂ ਉਹਦੇ ਛੁੱਟ ਜਾਣ ਨਾਲ ਜ਼ੁਲਮ ਦਾ ਮੁੜ ਪੁਰਾਣਾ ਚੱਕਰ ਚੱਲ ਪੈਣਾ ਸੀ, ਪਰ ਉਸ ਘੜੀ ਮੈਂ ਉਸਨੂੰ ਹਵਾਲਾਤ ਤੋਂ ਬਾਹਰ ਵੇਖਣਾ ਚਾਹੁੰਦੀ ਸਾਂ। ਸ਼ਾਇਦ ਪਿਆਰ ਕਰਨ ਵਾਲੀ ਔਰਤ ਕਿਸੇ ਨੂੰ ਵੀ ਸਜ਼ਾ ਨਾ ਦੇ ਸਕੇ। ਮੈਂ ਹਾਲੇ ਰਕਸ਼ੇ ਵਿੱਚੋਂ ਉਤਰੀ ਨਹੀਂ ਸਾਂ, ਜਦੋਂ ਗੁਰਲਾਲ ਨੂੰ ਥਾਣੇ ਵਿੱਚੋਂ ਨਿਕਲਦਿਆਂ ਤੱਕਿਆ। ਮੇਰੇ ਜੀਅ ਵਿੱਚ ਆਈ, ਪਰਤ ਪਵਾਂ, ਪਰ ਜੀਅ ਕਰੜਾ ਕਰਕੇ ਉੱਤਰ ਪਈ। ਉਸ ਵੀ ਮੈਨੂੰ ਵੇਖ ਲਿਆ ਅਤੇ ਮੇਰੇ ਵੱਲ ਆ ਵਧਿਆ। ਉਸ ਸਤਿ ਸ੍ਰੀ ਅਕਾਲ ਆਖੀ। ਮੈਂ ਸਿਰ ਦੇ ਇਸ਼ਾਰੇ ਨਾਲ ਵੀ ਨਾ ਮੰਨੀ। ਪਰ ਉਸ ਦੇ ਕੋਲ ਇੱਕ ਪਲ ਖਲੋ ਜ਼ਰੂਰ ਹੋ ਗਿਆ। ਕਮਜ਼ੋਰੀ ਤੋਂ ਬਿਨਾਂ ਵੀ ਇਹ ਇੱਕ ਕਮਜ਼ੋਰੀ ਸੀ। "ਮੁਲਾਕਾਤ ਕਰਨੀ ਏ, ਮੈਂ ਨਾਲ ਚੱਲਾਂ?" ਉਸ ਦੀਆਂ ਅੱਖਾਂ ਵਿੱਚ ਵਾਸਨਾ ਜਿਉਂ ਦੀ ਤਿਉਂ ਲਸ਼ਕ ਰਹੀ ਸੀ। "ਮਿਹਰਬਾਨੀ, ਲੋੜ ਨਹੀਂ।" ਮੈਂ ਗੱਲ ਨਰਮੀ ਤੋਂ ਚੁੱਕ ਕੇ ਅਗਾਂਹ ਤੁਰ ਪਈ। ਗੁਰਲਾਲ ਬਰੇਕ ਮਾਰੀ ਗੱਡੀ ਵਾਂਗ ਧੱਕਾ ਖਾ ਕੇ ਰਹਿ ਗਿਆ। ਉਸ ਖੰਘੂਰਦਿਆਂ ਗੱਲ ਰੜਕਾਈ, "ਪ੍ਰਕਾਸ਼, ਹੁਣ ਉਹ ਦਿਨ ਦੂਰ ਨਹੀਂ ਜਦੋਂ ਤੂੰ ਮੇਰੇ ਕਬਜ਼ੇ ਵਿੱਚ ਹੋਵੇਂਗੀ। ਇਹ ਤੈਨੂੰ ਚੈਲੰਜ ਹੈ।" ਮੈਂ ਪਿਛਾਂਹ ਭੌਂ ਕੇ ਤੱਕਿਆ। ਉਸਦਾ ਚਿਹਰਾ ਬਦਲੇ ਦੀ ਭਾਵਨਾ ਵਿੱਚ ਕੱਟਿਆ-ਵੱਢਿਆ ਵਿਕਰਾਲ ਹੋਇਆ ਪਿਆ ਸੀ। ਮੈਨੂੰ ਵੀ ਚੈਲੰਜ ਸੁਣ ਕੇ ਤਾਅ ਆ ਗਿਆ। ਚੋਰਾਂ ਡਕੈਤਾਂ ਨਾਲ ਵਾਹ ਪਿਆ ਹੈ, ਕੋਈ ਸਾਧ ਨਹੀਂ ਮਿਲਣਾ ਹੋਣਾ। ਮੈਂ ਹਰ ਤਰ੍ਹਾਂ ਦਾ ਲੋਹਾ ਲੈਣ ਲਈ ਤਿਆਰ ਸਾਂ। ਅਸੀਂ ਪੂਰਬ-ਪੱਛਮ ਤੁਰ ਪਏ। ਦ੍ਰਿੜ ਇਰਾਦਾ ਹੋਣ ਦੇ ਬਾਵਜੂਦ ਇੱਕ ਕਾਂਬਾ ਮੇਰੇ ਅੰਦਰ ਆ ਗਿਆ। ਉਹ ਕਾਂਬਾ ਇਸ ਕਾਰਨ ਸੀ ਕਿ ਹਾਕਮ ਸਿੰਘ ਇਹਨਾਂ ਬਘਿਆੜਾਂ ਕੋਲੋਂ ਹਰਨੀ ਨਹੀਂ ਬਚ ਸਕੇਗਾ। ਸ਼ਾਇਦ ਕਿਸੇ ਕਮਜ਼ੋਰੀ ਵਿੱਚ ਆ ਕੇ ਉਹ ਮੈਨੂੰ ਬਘਿਆੜਾਂ ਦੇ ਮੂੰਹ ਧੱਕ ਦੇਵੇ। ਇਹ ਕਦੇ ਵੀ ਸੱਚ ਹੋ ਸਕਦਾ ਸੀ। ਮੈਂ ਬਾਹਰ ਖਲੋਤੇ ਇੱਕ ਬੁੱਢੇ ਸੰਤਰੀ ਨੂੰ ਪੁੱਛਿਆ, "ਕੀ ਸਰਦਾਰ ਹਾਕਮ ਸਿੰਘ ਇੱਥੇ ਹੈ? ਮੈਂ ਉਸਨੂੰ ਮਿਲਣਾ ਹੈ।" "ਬੀਬੀ, ਤੂੰ ਘਰ ਜਾ। ਤੈਨੂੰ ਕੀਹਨੇ ਮਿਲਣ ਦੇਣਾ ਹੈ ਉਸ ਦੇ ਨਾਲ?" ਸਿਪਾਹੀ ਦੇ ਅੱਖੜ ਬੋਲ ਵਿੱਚ ਹਮਦਰਦੀ ਸੀ। ਇਹ ਵੀ ਜਾਪਦਾ ਸੀ ਜਿਵੇਂ ਹਾਕਮ ਸਿੰਘ ਕੋਈ ਵੱਡਾ ਹੀ ਅਪਰਾਧੀ ਹੈ, ਜਿਸਨੂੰ ਮਿਲਾਇਆ ਨਹੀਂ ਜਾਂਦਾ। "ਤੁਸੀਂ ਥਾਣੇਦਾਰ ਇੰਚਾਰਜ ਨੂੰ ਮੇਰੀ ਬੇਨਤੀ ਕਰੋ।" "ਪੁੱਛ ਮੈਂ ਦਿੰਦਾ ਹਾਂ, ਪਰ ਹੈ ਸਭ ਫ਼ਜ਼ੂਲ।" ਉਹ ਥਾਣੇ ਦੇ ਅੰਦਰ ਚਲਿਆ ਗਿਆ। ਦੂਜੇ ਮਿੰਟ ਹੀ ਬਾਹਰ ਆ ਕੇ ਕਿਹਾ, "ਆ ਜਾ ਬੀਬੀ।" ਜਿਉਂ ਹੀ ਮੈਂ ਦਰਵਾਜ਼ਿਓਂ ਅੰਦਰ ਹੋਈ, ਮੇਰੀ ਪਹਿਲੀ ਨਜ਼ਰ ਚਿੱਟੀ ਗੁਰਮੁਖੀ ਪੱਗ ਵਾਲੇ ਗ੍ਰੰਥੀ ਉੱਤੇ ਪਈ। ਉਹਦੇ ਨਾਲ ਭੈਂਗਾ ਡਰਾਈਵਰ ਬੈਠਾ ਸੀ ਅਤੇ ਇੱਕ ਹੋਰ ਡੱਕੇ ਨਾਲ ਮਿੱਟੀ ਖੁਰਚ ਰਿਹਾ ਸੀ। ਮੇਰੇ ਦਿਲ ਵਿੱਚ ਵੱਜੀ, ਗੁਰਲਾਲ ਤੇ ਹਰੀ ਲਾਲ ਨੂੰ ਕਿਉਂ ਨਹੀਂ ਫੜਿਆ? ਭੈਂਗੇ ਅਤੇ ਗ੍ਰੰਥੀ ਦੇ ਚਿਹਰਿਆਂ ਉੱਤੇ ਹਿਰਾਸ ਅਤੇ ਪਛਤਾਵੇ ਦੀਆਂ ਮੋਹਰਾਂ ਠੱਪੀਆਂ ਹੋਈਆਂ ਸਨ। ਇਹ ਜ਼ਰੂਰ ਸਾਰੇ ਇੱਕੋ ਖੁਰਲੀ ਦੇ ਵੱਛੇ ਹਨ। ਖੱਬੇ ਹੱਥ ਹਵਾਲਾਤ ਸੀ। ਮੈਂ ਸੀਖਾਂ ਨੂੰ ਹੱਥ ਪਾਈ ਬਾਹਰ ਨੂੰ ਝਾਕਦੇ ਹਾਕਮ ਵੱਲ ਤੱਕਿਆ। ਉਸ ਦੀ ਪੱਗ ਉਸੇ ਤਰ੍ਹਾਂ ਹੀ ਬੱਧੀ ਹੋਈ ਬਰਾਂਡੇ ਵਿੱਚ ਪਈ ਸੀ। ਮੈਨੂੰ ਵੇਖਦਿਆਂ ਹੀ ਮਣਾਂ ਮੂੰਹ ਛਿੱਥਾ ਅਤੇ ਹੀਣਾ ਹੋ ਗਿਆ। ਸ਼ਾਇਦ ਉਸ ਇੱਕ ਪਲ ਲਈ ਧਰਤੀ ਨਿੱਘਰਤਾ ਵੀ ਸੋਚਿਆ ਨਾ ਹੋਵੇ। ਮੈਨੂੰ ਉਹਦੇ ਵੱਲ ਜਾਂਦੀ ਵੇਖ ਕੇ ਸੰਤਰੀ ਟੋਕਿਆ, "ਬੀਬੀ, ਪਹਿਲੋਂ ਇੰਸਪੈਕਟਰ ਸਾਹਿਬ ਦੇ ਪੇਸ਼ ਹੋਵੋ।" ਇੰਸਪੈਕਟਰ ਸਾਹਿਬ ਹੋਰ ਅਗਾਂਹ ਬਰਾਂਡੇ ਵਿੱਚ ਮੇਜ਼ ਲਾਈ ਬੈਠਾ ਸੀ। ਮੈਂ ਉਸ ਅੱਗੇ ਅਰਜ਼ੋਈ ਕੀਤੀ, "ਜੀ, ਮੈਂ।" "ਮੈਨੂੰ ਪਤਾ ਏ ਤੂੰ ਕਿਵੇਂ ਆਈ ਏਂ। ਇੱਕ ਮਿੰਟ ਬਹਿ ਜਾ ਬੈਂਚ 'ਤੇ।" ਉਸ ਮੇਰੀ ਗੱਲ ਮੂੰਹੋਂ ਖੋਹ ਲਈ। ਉਹ ਇੱਕ ਕਾਗਜ਼ ਪੜ੍ਹ ਰਿਹਾ ਸੀ। ਉਸ ਕਾਗਜ਼ ਉੱਤੋਂ ਦੀ ਮੈਨੂੰ ਚੋਰ ਅੱਖਾਂ ਨਾਲ ਤਾੜਿਆ। ਮੈਂ ਜਾਂਚਿਆ, ਪੁਲਿਸ ਅਫ਼ਸਰ ਕਾਗਜ਼ ਨਹੀਂ ਪੜ੍ਹ ਰਿਹਾ। ਦੂਜੇ ਅਰਥਾਂ ਵਿੱਚ ਉਹ ਮੈਨੂੰ ਟੋਹ ਰਿਹਾ ਸੀ। ਫਿਰ ਝੱਟ ਹੀ ਕਾਗਜ਼ ਟਰੇਅ ਵਿੱਚ ਵਗਾਂਦਿਆਂ ਰੋਅਬ ਨਾਲ ਬੋਲਿਆ, "ਰਾਣੀ ਤੇਰਾ ਈ ਨਾਂ ਏ?" ਮੈਂ ਹੈਰਾਨ ਹੀ ਰਹਿ ਗਈ। "ਜੀ ਨਹੀਂ।" ਮੇਰਾ ਬੋਲ ਥਿੜਕ ਗਿਆ। "ਤੈਨੂੰ ਹਾਕਮ ਸਿੰਘ ਨੇ ਅਫ਼ੀਮ ਢੋਣ ਵਾਸਤੇ ਰੱਖਿਆ ਏ।" ਐਤਕੀਂ ਆਵਾਜ਼ ਮਿੰਨੀ ਸੀ, ਜਿਹੜੀ ਛੇਕ ਬਹੁਤਾ ਕਰਦੀ ਸੀ। ਮੈਂ ਇੱਕਦਮ ਤਕੜੀ ਹੋ ਗਈ ਤੇ ਫਿਰ ਸਿਰ ਫੇਰਦਿਆਂ ਆਖਿਆ, "ਨਹੀਂ, ਬਿਲਕੁਲ ਨਹੀਂ।" "ਤੂੰ ਇਨਕਾਰ ਕਿਵੇਂ ਕਰ ਸਕਦੀ ਏਂ? ਤੇਰਾ ਹੁਲੀਆ ਵਿਖਾਵਾਂ?" ਉਸ ਚਮੜੇ ਦੇ ਬੈਗ ਵਿੱਚੋਂ ਇੱਕ ਫੋਟੋ ਕੱਢ ਕੇ ਮੇਜ਼ ਉੱਤੇ ਰੱਖ ਦਿੱਤੀ। "ਪਹਿਚਾਣ, ਇਹ ਫੋਟੋ ਕਿਸਦੀ ਐ?" ਮੈਂ ਉੱਠ ਕੇ ਫੋਟੋ ਵੇਖੀ। ਮੇਰੇ ਪੈਰਾਂ ਦੀ ਮਿੱਟੀ ਨਿਕਲ ਗਈ। ਉਹ ਤਸਵੀਰ ਮੇਰੀ ਸੀ। ਮੇਰਾ ਬੱਗਾ ਮੂੰਹ ਇੰਸਪੈਕਟਰ ਨੇ ਤਾੜ ਲਿਆ। ਇਹ ਫੋਟੋ ਕਿਉਂ, ਕਿਵੇਂ ਆ ਗਈ? ਇਸ ਫੋਟੋ ਵਿਚਲੇ ਕੱਪੜੇ ਮੈਂ ਕਦੇ ਨਹੀਂ ਪਾਏ। ਕੋਈ ਤਿੱਖੀ ਸੋਚ ਮੇਰੀ ਹੈਰਾਨੀ ਨੂੰ ਕੱਟ ਗਈ। "ਇੰਸਪੈਕਟਰ ਸਾਹਿਬ, ਇਹ ਫੋਟੋ ਮੇਰੀ ਨਹੀਂ। ਇਹਦੇ ਵਿਚਲਾ ਸਿਰਫ਼ ਸਿਰ ਮੇਰਾ ਏ।" ਮੇਰੀ ਦ੍ਰਿੜ੍ਹਤਾ ਸਿਰ ਚੁੱਕਦੀ ਗਈ। ਇਹ ਸੁਸਤੀਆਂ ਤੇ ਹੱਥਕੰਡੇ ਇੱਥੇ ਨਹੀਂ ਚੱਲਣੇ। ਮੈਂ ਇੱਕ ਵਾਰ ਕਹਿ ਚੁੱਕੀ ਹਾਂ, ਇਸ ਵਾਹਿਯਾਤ ਬੰਦੇ ਨਾਲ ਮੇਰਾ ਦੂਰ ਦਾ ਵਾਸਤਾ ਨਹੀਂ ਹੈ। ਮੈਂ ਥੋੜ੍ਹਾ ਖਿਝ ਗਈ। "ਫਿਰ ਇਹ ਦੱਸ, ਜਦੋਂ ਤੂੰ ਇਹਦੀ ਘਰਵਾਲੀ ਨਹੀਂ, ਇਹਨੇ ਤੈਨੂੰ ਸਮੱਗਲਰਾਂ ਨੂੰ ਸਪਲਾਈ ਕਰਨ ਵਾਸਤੇ ਰੱਖਿਆ ਏ?" ਮੈਨੂੰ ਪ੍ਰਤੀਤ ਹੋਇਆ, ਜਿਵੇਂ ਤਾੜ ਕਰਦਾ ਥੱਪੜ ਮੇਰੇ ਮੂੰਹ ਉੱਤੇ ਆ ਪਿਆ। ਕੋਈ ਲਾਲ ਹੋਇਆ ਸਰੀਆ ਮੇਰੇ ਸਿਰ ਦੇ ਆਰ-ਪਾਰ ਹੋ ਗਿਆ। ਅੱਖਾਂ ਪਾੜ ਕੇ ਅਫ਼ਸਰ ਨੇ ਤੱਕਿਆ, ਮੈਂ ਪਰ ਉੱਤਰ ਕੋਈ ਨਾ ਦਿੱਤਾ। ਸ਼ਾਇਦ ਉਹ ਠੀਕ ਹੀ ਕਹਿ ਰਿਹਾ ਸੀ। ਜਦੋਂ ਮੈਂ ਹਾਕਮ ਸਿੰਘ ਦੀ ਪਤਨੀ ਨਹੀਂ, ਫਿਰ ਇੱਕ ਸਮੱਗਲਰ ਦੇ ਘਰ ਰਹਿਣ ਦਾ ਮਤਲਬ? ਪਰ ਮੈਂ ਇਸ ਸਾਰੇ ਜਹਾਨ ਨੂੰ ਆਪਣੀ ਵਿਥਿਆ ਕਿਵੇਂ ਸੁਣਾਵਾਂ? ਸੜੀ-ਬਲੀ ਇਉਂ ਵੀ ਸੋਚ ਰਹੀ ਸਾਂ, ਇਹ ਬੰਦਾ ਬੇਹਯਾ ਨਿਜ਼ਾਂ, ਜਿਹੜੇ ਇੱਕੋ ਪੈਮਾਨੇ ਨਾਲ ਸਾਧ ਅਤੇ ਚੋਰ ਨੂੰ ਨਾਪੀ ਜਾ ਰਹੇ ਹਨ। ਅਫ਼ਸਰ ਦੀ ਨਜ਼ਰ ਵਿੱਚ ਰੰਗ ਬਦਲ-ਬਦਲ ਜਾਂਦੇ ਸਨ। ਉਸਨੂੰ ਜਵਾਬ ਵੀ ਦੇਣਾ ਸੀ। ਬੋਲੀ, "ਮੇਰਾ ਖ਼ਿਆਲ ਸੀ, ਦੇਸ਼ ਆਜ਼ਾਦ ਹੋ ਜਾਣ ਪਿੱਛੋਂ ਮਨੁੱਖੀ ਗ਼ੈਰਤ ਦੀ ਕਦਰ ਬਦਲ ਗਈ ਹੋਵੇਗੀ। ਪਰ ਮੈਂ ਇਸ ਤਰ੍ਹਾਂ ਦੀ ਨਿਰਜਲਤਾ ਕਦੇ ਨਹੀਂ ਸੁਣੀ ਤੇ ਨਾ ਹੀ ਕਾਨੂੰਨ ਦੀ ਮਿੱਟੀ ਪਲੀਤ ਹੁੰਦੀ ਵੇਖੀ।" ਮੈਂ ਲੰਬਾ ਹਉਕਾ ਭਰ ਕੇ ਪੁਕਾਰਿਆ, "ਸ਼ੁਕਰੀਆ ਇੰਸਪੈਕਟਰ ਸਾਹਿਬ, ਮੈਂ ਕਿਸੇ ਨੂੰ ਨਹੀਂ ਮਿਲਣਾ।" ਮੈਂ ਹਾਕਮ ਸਿੰਘ ਲਈ ਇਸ ਤੋਂ ਵੱਧ ਹੋਰ ਕੀ ਖ਼ੁਆਰ ਹੋ ਸਕਦੀ ਸਾਂ? ਹੋਸ਼ ਵੱਲੋਂ ਆਰੀ ਤੇ ਅੱਖਾਂ ਤੋਂ ਅੰਨ੍ਹੀ ਨੂੰ ਪਤਾ ਨਹੀਂ ਰਕਸ਼ੇ ਵਾਲਾ ਕਿਵੇਂ ਧੂਹੀ ਜਾ ਰਿਹਾ ਸੀ। ਆਖ਼ਰ ਮਨੁੱਖ ਆਪਣੀ ਕਿਹੜੀ ਕਦਰ ਉੱਤੇ ਮਾਣ ਕਰ ਸਕਦਾ ਹੈ? ਇਹਦਾ ਜਵਾਬ ਕਦੋਂ ਮਿਲੇਗਾ? ਧੰਨਵਾਦ।